ਬੱਲਾ ਜੀ ਨਾਲ ਮਿਲਣਗੇ ਇਹ ਸਾਰੇ, ਤੇ ਦੋ ਪਫੀਆਂ ਆ ਗਈਆਂ ਜੀ। ਜੇ ਪ੍ਰਾਈਸ ਹੈਗਾ ਸਵਾ ਛੇ ਤੇ ਛੇ ਬਾਈ ਛੇ ਆਪਾਂ ਇਹਨੂੰ ਕਹਿ ਦਿੰਦੇ ਆ। ਸਾਈਡ ਤੇ ਪੱਲੇ ਆ ਜਾਣਗੇ ਇਹਦੇ,
ਠੀਕ ਹੈ ਜੀ।
ਤੇ ਹੇਠਾਂ ਇਹਦੇ ਲੱਗੇ ਹੋਏ ਸਿਕਸ ਰੋੜਨ ਵਾਸਤੇ।
ਠੀਕ ਹੈ ਜੀ।
ਤੇ ਹੈਵੀ ਮਟੀਰੀਅਲ 'ਚ ਬਣੀ ਹੋਈ ਹੈ ਸਾਰਾ ਲੈ ਕੇ ਆਏ ਆਪਾਂ। ਦੇਖੋ, ਫੋਰ ਸੀਟਰ ਡਾਈਨਿੰਗ ਟੇਬਲ ਆ ਸਾਰੇ, ਸਭ ਦਾ ਲਹਿਦਾ ਲਹਿਦਾ ਪ੍ਰਾਈਸ ਆ। ਉੱਪਰ ਲੱਗਿਆ ਹੋਇਆ ਜੀ ਥ੍ਰੀ ਡੀ ਗਲਾਸ ਤੇ ਪ੍ਰਿੰਟ ਤੁਸੀਂ ਕੋਈ ਵੀ ਚੇਂਜ ਕਰਵਾ ਸਕਦੇ ਹੋ ਇਹਦਾ। ਹੈਵੀ ਚੇਅਰ ਆ ਗਈ, ਸਾਰੀ ਕਾਲੀ ਟਾਲੀ ਦੀ ਬਣੀ ਹੋਈ ਆ ਟੋਟਲੀ। ਜਿੰਨੇ ਡਾਈਨਿੰਗ ਟੇਬਲ ਬਣਦੇ ਆ, ਸਾਰੇ ਕਾਲੀ ਟਾਲੀ ਦੇ ਬਣਦੇ ਆ। ਇੱਕ ਆ ਜਾਂਦਾ ਲੈਦਰ ਸਵੈਡ ਚ ਫੈਬਰਿਕ ਡਿਜ਼ਾਈਨ ਲੱਗਿਆ, ਦੇਖੋ ਤੁਸੀਂ ਸੋਫੇ ਦਾ ਸਾਰਾ ਜੀ। ਦਸ ਬਾਈ ਦਸ ਐਲ ਚ ਸਾਈਜ਼ ਆ ਜੀ। ਸਾਢੇ ਪੰਜ ਫੁੱਟ ਦਾ ਟੂ ਸੀਟਰ ਨਾਲ ਇਹਦੇ, ਸਾਢੇ ਤਿੰਨ ਬਾਈ ਸਾਢੇ ਤਿੰਨ ਦਾ ਟੇਬਲ, ਗੋਲਡਨ ਪਾਵੇ, ਨਾਲ ਦੋ ਪਫੀਆਂ। ਤੇ ਪ੍ਰਾਈਸ ਦੀ ਗੱਲ ਕਰੀਏ, ਖੁਦ ਦੀ ਮੈਨੂਫੈਕਚਰਿੰਗ ਆ ਜੀ, ਆਪਾਂ ਤਾਂ ਰੇਟ ਆਪਾਂ ਇਹ ਦਿੱਤੇ ਆ ਸਾਰੇ ਸਮਾਨ ਦੇ। ਤੇ ਸਾਰੀ ਟਾਲੀ ਦਾ ਜਿੰਨੇ ਲੱਕੜ ਲੱਗਦੀ ਆ ਸਾਰੀ ਇਹਨੂੰ ਡਾਈਨਿੰਗ ਟੇਬਲ ਨੂੰ ਸਾਰੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਸੰਗੋਵਾਲ ਤੇ ਇੱਥੇ ਤੁਹਾਨੂੰ ਬਹੁਤ ਵਧੀਆ ਫਰਨੀਚਰ ਦੀ ਇੱਕ ਦੁਕਾਨ ਆ, ਉਹ ਤੁਹਾਨੂੰ ਆਪਾਂ ਦਿਖਾਵਾਂਗੇ ਸਾਰਾ ਫਰਨੀਚਰ ਇਹਨਾਂ ਦੇ ਨਾਲ ਆਪਾਂ ਤੁਹਾਨੂੰ ਸਾਰੇ ਰੇਟ ਦੱਸਾਂਗੇ। ਤੇ ਆਪਾਂ ਚੱਲਦੇ ਹਾਂ ਅੰਦਰ। ਤੇ ਆਪਾਂ ਪਹਿਲਾਂ ਵੀ ਇਹਨਾਂ ਦੀ ਇੱਕ ਵੀਡੀਓ ਪਾਈ ਆ ਬੈੱਡਾਂ ਦੀ, ਜੇ ਤੁਸੀਂ ਬੈੱਡ ਦੇਖਣਾ ਤਾਂ ਜਾ ਕੇ ਵੀਡੀਓ ਦੇਖ ਸਕਦੇ ਹੋ। ਤੇ ਅੱਜ ਦੇ ਵਿੱਚ ਵੀਡੀਓ ਵਿੱਚ ਆਪਾਂ ਤੁਹਾਨੂੰ ਡਾਈਨਿੰਗ ਟੇਬਲ, ਸੋਫੇ ਤੇ ਬਾਕੀ ਅਲਮਾਰੀਆਂ ਦਿਖਾਵਾਂਗੇ। ਤੇ ਆਜੋ ਜੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸ਼ਾਪ ਦੇ ਓਨਰ ਨਾਲ ਮਿਲਾਉਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ।
ਅੱਜ ਕੀ ਦਿਖਾਓਗੇ ਬਾਈ ਫਿਰ ਤੁਸੀਂ?
ਅੱਜ ਤੁਹਾਨੂੰ ਦਿਖਾਉਂਦੇ ਆ L C D panel, dining table ਤੇ ਸੋਫੇ ਤੇ Almirah.
ਠੀਕ ਹੈ ਜੀ, ਚਲੋ ਦਿਖਾਓ।
ਤੋਂ ਸਟਾਰਟਿੰਗ ਆਪਾਂ ਉਰੋਂ ਹੀ ਕਰ ਲੈਂਦੇ ਆ ਜੀ। L C D panel size ਇਹਦਾ ਹੈਗਾ ਸਵਾ ਛੇ ਤੇ ਛੇ ਬਾਈ ਛੇ ਆਪਾਂ ਇਹਨੂੰ ਕਹਿ ਦਿੰਦੇ ਆ। ਸਾਈਡ ਤੇ ਪੱਲੇ ਆ ਜਾਣਗੇ ਇਹਦੇ,
ਠੀਕ ਹੈ ਜੀ।
ਤੇ ਹੇਠਾਂ ਇਹਦੇ ਲੱਗੇ ਹੋਏ ਸਿਕਸ ਰੋੜਨ ਵਾਸਤੇ।
ਠੀਕ ਹੈ ਜੀ।
ਤੇ ਹੈਵੀ ਮਟੀਰੀਅਲ 'ਚ ਬਣੀ ਹੋਈ ਹੈ ਸਾਰਾ, ਬੋਰਡ 'ਚ ਬਣੀ ਹੋਈ ਆ। ਤੇ ਪ੍ਰਾਈਸ ਦੀ ਗੱਲ ਕਰੀਏ, ਇਹਦਾ ਕੈਸ਼ ਪ੍ਰਾਈਸ ਹੈਗਾ ਜੀ ਇਹਦਾ ਗਿਆਰਾਂ ਹਜ਼ਾਰ ਰੁਪਈਆ। ਤੇ ਇੱਕ ਆਹ ਆ ਗਿਆ ਲੂਵਰ ਵਾਲਾ, ਡਿਜ਼ਾਈਨਿੰਗ ਪਈ ਹੋਈ ਸਾਰੀ ਉਰੋਂ ਆ ਦੇਖੋ। ਉੱਪਰ ਸੈਲਫ ਆ ਗਈ, ਸਮਾਨ ਰੱਖ ਸਕਦੇ ਹੋ ਤੁਸੀਂ ਕੋਈ ਵੀ। ਇਹਦਾ ਪ੍ਰਾਈਸ ਵੀ ਗਿਆਰਾਂ ਹਜ਼ਾਰ।
ਇਹ ਵੀ ਤੇ ਰੁੜਦੀ ਆ?
ਹਾਂ, ਸਾਰਿਆਂ ਦੇ ਸਿਕਸਰ ਲੱਗੇ ਹੋਏ ਆ ਸਾਰਿਆਂ ਦੇ। ਗਿਆਰਾਂ ਦੀ ਰੇਂਜ 'ਚ ਆਪਣੇ ਕੋਲ ਚਾਰ ਪੰਜ ਪੀਸ ਪਏ ਆ ਇਸ ਟਾਈਮ। ਆ ਵੀ ਡਿਜ਼ਾਈਨ ਆ ਦੇਖੋ, ਇਹਦੇ ਵੀ ਖਾਨੇ ਬਣੇ ਹੋਏ ਆ, ਉਰੇ ਲਾਈਟ ਆ ਜੂਗੀ ਇਹਦੇ। ਤੇ ਇਹ ਵੀ ਪ੍ਰਾਈਸ ਇਹਦਾ ਵੀ ਗਿਆਰਾਂ ਹਜ਼ਾਰ ਰੁਪਈਆ।
ਇਹ ਕਾਰਡ ਵਗੈਰਾ ਤੇ ਕੋਈ ਕਾਰਡ ਤੇ ਮਤਲਬ ਕਿਸ਼ਤਾਂ ਕੁਸ਼ਤਾਂ ਕਰਾਉਣੀ ਉਹਨਾਂ ਨੇ?
ਇਹ ਕਾਰਡ ਤੇ ਕੈਸ਼ ਹੀ ਆਪਾਂ ਕਰਦੇ ਆ। ਆਹ ਚੀਜ਼ਾਂ ਸਾਰੀਆਂ ਇਹ ਕੈਸ਼ ਹੀ ਕਰਦੇ ਆ ਛੋਟੀਆਂ। ਤੇ ਆਜੋ, ਹੋਰ ਵੀ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ ਐਲ ਸੀ ਡੀ ਪੈਨਲ 'ਚ। ਇੱਕ ਆਹ ਆ ਗਿਆ ਜੀ, ਟ੍ਰੈਂਡਿੰਗ ਡਿਜ਼ਾਈਨ ਆ ਦੋਨੇ ਇਹ, ਤਾਈਓ ਆਪਾਂ ਉਰੇ ਰੱਖੇ ਹੋਏ ਆ ਇਹ। ਇਹਦੇ ਹੇਠਾਂ ਐਲ ਈ ਡੀ ਲਾਈਟ ਜਗਦੀ ਹੈ ਇਹਦੇ ਹੇਠਾਂ ਦੇਖੋ, ਤੇ ਉੱਪਰ ਵੀ ਲਾਈਟ ਸਪੈਸ਼ਲ ਲਾਈਟਾਂ ਲੱਗੀਆਂ ਹੋਈਆਂ ਆ, ਤੇ ਲੂਵਰ ਲੱਗੇ ਹੋਏ ਆ ਦੇਖੋ ਗਰੂਫ ਪਾ ਕੇ ਸਾਰੇ ਆਹ।
ਹਾਂ ਜੀ।
ਤੇ ਇਹਨੂੰ ਹੈਂਡਲ ਨਹੀਂ ਲਾਏ ਹੋਏ ਆਪਾਂ, ਹੇਠੋਂ ਐ ਖੋਲ੍ਹਣਾ ਦਰਾਜ ਤੁਸੀਂ, ਹੈਂਡਲ ਤੋਂ ਬਗੈਰ ਆ ਇਹ ਪਲੇਨ ਕੀਤਾ।
ਠੀਕ ਹੈ।
ਤੇ ਪ੍ਰਾਈਜ਼ ਹੈਗਾ ਇਹਦਾ ਹੈਗਾ ਤੇਰਾਂ ਹਜ਼ਾਰ ਰੁਪਏ ਪ੍ਰਾਈਜ਼ ਆ ਸਿਰਫ।
ਤੇਰਾਂ ਹਜ਼ਾਰ।
ਤੇ ਇਹਦੇ ਵੀ ਹੇਠਾਂ ਸਿਕਸਰ ਲੱਗੇ ਹੋਏ ਰੋੜਨ ਵਾਸਤੇ। ਇੱਕ ਆਹ ਡਿਜ਼ਾਈਨ ਆ ਜਾਂਦਾ ਜੀ, ਸਵਾ ਛੇ ਬਾਈ ਛੇ ਸਾਈਜ਼ ਆ ਇਹ। ਤੇ ਜਿਵੇਂ ਘਰਾਂ 'ਚ ਤਿਆਰ ਕੀਤਾ ਹੁੰਦਾ ਉਦਾਂ ਦਾ ਡਿਜ਼ਾਈਨ ਤਿਆਰ ਕੀਤਾ ਹੋਇਆ ਆਪਾਂ। ਇਹਦੇ ਵੀ ਹੇਠਾਂ ਸਿਕਸਰ ਆ, ਕਲਰਫੁੱਲ ਲਾਈਟ ਲਾਈ ਹੋਈ ਹੈ ਸਾਰੇ ਖਾਨਿਆਂ 'ਚ ਇਹਦੇ, ਦੋ ਦਰਾਜ ਆਣਗੇ ਤੇ ਇਹਦਾ ਪ੍ਰਾਈਸ ਹੈਗਾ ਸਤਾਰਾਂ ਹਜ਼ਾਰ ਰੁਪਈਆ ਜੀ। ਇਹ ਥੋੜ੍ਹੀ ਜਿਹੀ ਕੋਸਟ ਹੋ ਜਾਂਦੀ ਹੈ, ਮਹਿੰਗੀ ਆ ਜਾਂਦੀ ਹੈ ਤੇ ਪ੍ਰਾਈਸ ਹੈਗਾ ਸਤਾਰਾਂ ਹਜ਼ਾਰ ਰੁਪਈਆ। ਹੋਰ ਆ ਜਾਓ ਜੀ, ਆਪਣੇ ਕੋਲ ਵੈਰਾਈਟੀ ਬਹੁਤ ਆ ਆਪਣੇ ਕੋਲੇ। ਜੇ ਕਿਸੇ ਨੂੰ ਵਾਈਟ ਬੈੱਡ ਦਾ ਮੈਚਿੰਗ ਚਾਹੀਦੀ ਆ ਤਾਂ ਵਾਈਟ ਵੀ ਮਿਲ ਜੂਗੀ। ਸਵਾ ਛੇ ਬਾਈ ਛੇ ਸਾਈਜ਼ ਇਹਦਾ ਤੇ ਦਸ ਹਜ਼ਾਰ ਰੁਪਈਆ ਪ੍ਰਾਈਸ ਹੈ ਇਹਦਾ। ਕੈਸ਼ ਪ੍ਰਾਈਸ ਦੱਸ ਰਹੇ ਹਾਂ ਆਪਾਂ ਸਾਰੇ ਇਹਨਾਂ ਦੇ। ਇਹ 'ਚ ਇੱਕ ਡਿਜ਼ਾਈਨ ਹੋਰ ਪਿਆ ਜੀ ਆਪਣੇ ਕੋਲੇ, ਜਿਹਦੀ ਬੈਕ ਸਾਈਡ ਤੇ ਹੈਗਾ ਗਲਾਸ ਲੱਗਿਆ ਆ, ਡਰੈਸਿੰਗ ਦਾ ਕੰਮ ਵੀ ਦਊਗਾ ਇਹ। ਇਹਦਾ ਪ੍ਰਾਈਸ ਹੈਗਾ ਗਿਆਰਾਂ ਹਜ਼ਾਰ ਰੁਪਈਆ।
ਇਹ ਦਸ ਦਾ ਜੀ, ਇਹ ਗਿਆਰਾਂ।
ਇਹ ਗਿਆਰਾਂ ਦਾ। ਇਹ 'ਚ ਡਰੈਸਿੰਗ ਦਾ ਖਰਚਾ ਆ ਗਿਆ ਥੋੜ੍ਹਾ ਜਿਹਾ। ਜੇ ਤੁਹਾਨੂੰ ਇਹ 'ਚ ਬੜਾ ਸਾਈਜ਼ ਚਾਹੀਦਾ, ਬੜਾ ਸਾਈਜ਼ ਵੀ ਮਿਲ ਜੂਗਾ ਆਪਣੇ ਕੋਲੇ, ਛੇ ਬਾਈ ਸੱਤ ਸਾਈਜ਼ ਆਹ ਸਾਈਜ਼ ਆ ਜੂਗਾ ਜੀ। ਬੜਾ ਸਾਈਜ਼ ਆ, ਦੋਨੇ ਪੀਸ ਬੜੇ ਨੇ ਆਪਣੇ, ਛੇ ਬਾਈ ਸੱਤ ਸਾਈਜ਼ ਆ ਤੇ ਪ੍ਰਾਈਸ ਦੀ ਗੱਲ ਕਰੀਏ ਸਿਰਫ ਤੇ ਸਿਰਫ ਬਾਰਾਂ ਹਜ਼ਾਰ ਰੁਪਈਆ ਦਾ।
ਬਾਰਾਂ ਹਜ਼ਾਰ।
ਸਾਈਜ਼ ਬੜਾ ਹੋ ਗਿਆ, ਪ੍ਰਾਈਸ ਥੋੜ੍ਹਾ ਜਿਹਾ ਹੀ ਵਧਿਆ ਜੀ। ਡਿਜ਼ਾਈਨਿੰਗ ਆ ਵੀ ਮਿਲ ਜੂਗੀ, ਕਲਰ ਵਾਈਟ ਚਾਹੀਦਾ ਉਹ ਵੀ ਤਿਆਰ ਹੋ ਜੂਗਾ, ਵੁਡਨ ਕਲਰ ਚਾਹੀਦਾ ਉਹ ਵੀ ਹੋ ਜੂਗਾ। ਛੇ ਬਾਈ ਛੇ ਚ ਆ ਵੀ ਡਿਜ਼ਾਈਨ ਮਿਲ ਜੂਗਾ ਤੁਹਾਨੂੰ। ਦੇਖੋ ਡਿਜ਼ਾਈਨਿੰਗ ਪਾਈ ਹੋਈ ਸਾਰੀ ਪ੍ਰਿੰਟ ਤੇ ਤੇ ਪ੍ਰਾਈਸ ਗਿਆਰਾਂ ਹਜ਼ਾਰ ਰੁਪਈਆ। ਛੇ ਬਾਈ ਛੇ ਚ ਗਿਆਰਾਂ ਦੀ ਰੇਂਜ 'ਚ ਕੋਈ ਦਸ ਗਿਆਰਾਂ ਇੱਥੇ ਮਿਲਣਾ। ਤੇ ਛੋਟਾ ਸਾਈਜ਼ ਆ ਜਾਂਦਾ, ਐਲ ਸੀ ਡੀ ਵਾਲੇ ਪੰਜਾਹ ਇੰਚੀ ਲਾਉਣੀ ਇਹਦੇ ਉੱਪਰ ਆਊਗੀ ਛੇ ਬਾਈ ਪੰਜ ਸਾਈਜ਼ ਤੇ ਪ੍ਰਾਈਸ ਗੱਲ ਕਰੀਏ ਦਸ ਹਜ਼ਾਰ ਰੁਪਈਆ ਸਾਰਾ ਜੀ। ਤੇ ਇੱਕ ਆ ਜਾਂਦਾ ਜਿਹਦੇ ਘੱਟ ਸਪੇਸ ਆ, ਮੰਨ ਲਓ ਰੂਮ 'ਚ ਛੋਟਾ ਸਾਈਜ਼ ਚਾਹੀਦਾ ਤੇ ਛੇ ਬਾਈ ਚਾਰ ਸਾਈਜ਼ ਆ ਗਿਆ ਜੀ, ਸੱਤ ਹਜ਼ਾਰ ਰੁਪਏ ਪ੍ਰਾਈਸ ਹੈ। ਬਹੁਤ ਪੀਸ ਵਿਕਦਾ ਇਹ ਘੱਟ ਸਪੇਸ ਵਾਲਾ। ਇਹ ਪੀਸ ਹੈਗਾ ਛੇ ਬਾਈ ਪੰਜ ਦਾ ਜੀ। ਸਾਈਡਾਂ ਤੇ ਆ ਗਈਆਂ ਸਮਾਨ ਰੱਖਣ ਵਾਸਤੇ ਸੈਲਫਾਂ ਲੱਗੀਆਂ ਹੋਈਆਂ ਜੀ, ਸਿਕਸਰ ਲੱਗੇ ਹੋਏ ਆ। ਸਾਈਜ਼ ਹੈਗਾ ਛੇ ਪੰਜ ਤੇ ਪ੍ਰਾਈਸ ਹੈਗਾ ਸਿਰਫ ਨੌ ਹਜ਼ਾਰ ਰੁਪਏ।
ਇਹ ਨੌ ਹਜ਼ਾਰ।
ਇਹ ਨੌ ਹਜ਼ਾਰ ਦਾ। ਬਾਕੀ ਕਲਰ ਚੇਂਜ ਕਰਨਾ ਆਪਣੀ ਖੁਦ ਦੀ ਮੈਨੂਫੈਕਚਰਿੰਗ ਆ, ਕਲਰ ਚੇਂਜ ਹੋ ਜਾਊਗਾ ਜੀ।
ਨੰਬਰ ਚੱਲਦਾ ਸਕਰੀਨ ਤੇ, ਤੁਸੀਂ WhatsApp ਤੇ ਗੱਲ ਕਰ ਸਕਦੇ ਹੋ, ਕਾਲ ਕਰ ਸਕਦੇ ਹੋ।
ਹਾਂਜੀ, ਤੇ ਆਪਾਂ ਸਟਾਰਟਿੰਗ ਕਰਦੇ ਹਾਂ ਅਲਮਾਰੀ ਤੋਂ ਜੀ। ਉਰੋਂ ਅਲਮਾਰੀਆਂ ਦਿਖਾਉਂਦੇ ਹਾਂ।
ਹਾਂਜੀ।
ਸਟਾਰਟਿੰਗ ਰੇਂਜ ਆਪਣੇ ਕੋਲ ਆ ਜਾਂਦੀ, ਅਲਮਾਰੀ ਵਿਕਦੀ ਬਹੁਤ ਆ ਜੀ। ਸੱਤ ਬਾਈ ਚਾਰ ਸਾਈਜ਼ ਆ ਇਹਦਾ, ਉੱਪਰ ਤਾਂ ਖੁੱਲ੍ਹ ਗਿਆ ਜੀ ਤੇ ਸਾਈਡਾਂ ਦੇ ਪੱਲੇ ਆ ਗਏ, ਹੈਂਗਰ ਆ ਗਿਆ, ਲੋਕਰ ਆ ਗਿਆ, ਸ਼ੂ ਰੈਕ ਆ ਗਿਆ ਇਥੋਂ। ਇੱਧਰ ਆ ਗਿਆ ਡਰੈਸਿੰਗ। ਜੇ ਪ੍ਰਾਈਸ ਦੀ ਗੱਲ ਕਰੀਏ ਤਾਂ ਪ੍ਰਾਈਸ ਜਿਹੜਾ ਹੈਗਾ ਸਿਰਫ ਤੇ ਸਿਰਫ ਗਿਆਰਾਂ ਹਜ਼ਾਰ ਰੁਪਏ ਜੀ, ਗਿਆਰਾਂ ਹਜ਼ਾਰ 'ਚ।
ਗਿਆਰਾਂ ਹਜ਼ਾਰ।
ਮਾਰਕੀਟ 'ਚ ਕੀ ਹੁੰਦਾ, ਇਹਦੀ ਡੂੰਘਾਈ ਘਟਾ ਦਿੰਦੇ ਆ ਉਰੋਂ, ਸਤਾਰਾਂ ਇੰਚੀ ਆਪਣੀ ਹੋਊਗੀ ਇੱਕੀ ਇੰਚੀ। ਜੇ ਸਤਾਰਾਂ ਲੈਣੀ ਆ ਤਾਂ ਹਜ਼ਾਰ ਪੰਦਰਾਂ ਸੌ ਰੁਪਏ ਹੋਰ ਘੱਟ ਜੂਗਾ ਰੇਟ। ਠੀਕ ਹੈ ਜੀ। ਇਹ ਤੋਂ ਬੜਾ ਸਾਈਜ਼ ਆ ਗਿਆ ਜੀ ਸੱਤ ਬਾਈ ਪੰਜ ਆ, ਤੁਹਾਨੂੰ ਦਿਖਾਈਏ, ਬੜਾ ਸਾਈਜ਼ ਆ ਗਿਆ ਜੀ। ਕਪਲ Almirah ਆਪਾਂ ਇਹਨੂੰ ਕਹਿ ਦਿੰਦੇ ਆ, ਬੜਾ ਸਾਈਜ਼।
ਡਬਲ ਹੈਂਗਰ ਆ, ਉਧਰ ਵੀ ਹੈਂਗਰ ਆ ਜੂ, ਇੱਧਰ ਵੀ। ਪੈਪਾਂ ਪੈਣ ਵਾਲੀਆਂ ਨੇ ਵੈਸੇ, ਇਹਨਾਂ ਦੇ ਪਾਵਾਂਗੇ ਆਪਾਂ, ਤਿਆਰ ਕਰਕੇ ਕੰਪਲੀਟ ਦੇਵਾਂਗੇ। ਡਬਲ ਹੈਂਗਰ ਆ ਗਈ, ਪੈਪਾਂ ਪਾ ਕੇ ਸਾਰੀਆਂ ਤੇ ਤਿਆਰ।
ਪੈਪਾ ਪਾ ਕੇ ਦਵਾਂਗੇ ਜੀ?
ਸੈਂਟਰ ਤੇ ਡਰੈਸਿੰਗ ਆ ਜੂਗਾ, ਠੀਕ ਹੈ। ਡਬਲ ਦਰਾਜ, ਚਾਰ ਦਰਾਜ ਆਣੇ। ਤੇ ਪ੍ਰਾਈਸ ਦੀ ਗੱਲ ਕਰੀਏ, ਸਿਰਫ ਤੇ ਸਿਰਫ ਚੌਦਾਂ ਹਜ਼ਾਰ ਰੁਪਏ ਪ੍ਰਾਈਸ ਹੈ ਇਹਦਾ ਜੀ।
ਚੌਦਾਂ ਹਜ਼ਾਰ ਦੀ।
ਹਾਂਜੀ, ਇਹ ਆਹ ਡਿਜ਼ਾਈਨ ਬਹੁਤ ਚੱਲਦਾ ਜੀ, ਆਨਲਾਈਨ ਬਹੁਤ ਸੇਲ ਹੁੰਦਾ ਇਹ। ਤੇ ਇਹਦਾ ਪ੍ਰਾਈਸ ਹੈਗਾ ਸੱਤ ਬਾਈ ਚਾਰ ਸਾਈਜ਼ ਆ ਪਹਿਲਾਂ ਤਾਂ ਇਹਦਾ, ਤੇ ਪ੍ਰਾਈਸ ਉਹ ਤੋਂ ਵੀ ਘੱਟ ਹੈ ਇਹਦਾ, ਤੇਰਾਂ ਹਜ਼ਾਰ ਰੁਪਏ ਪ੍ਰਾਈਸ ਹੈ ਇਹਦਾ ਜੀ। ਉਹ ਚੌਦਾਂ ਸੀ ਜਾਂ ਤੇਰਾਂ, ਸਭ ਕੁਝ ਸੇਮ ਆ। ਦਰਾਜ ਤਿੰਨ ਆ ਗਏ, ਉਹ 'ਚ ਦੋ ਸੀਗੇ। ਬਹੁਤ ਖੁੱਲੀ ਡੁੱਲੀ Almirah ਵਾ ਇਹ, ਤੇਰਾਂ ਹਜ਼ਾਰ 'ਚ ਜੀ, ਬਾਈ ਇੰਚ ਡੂੰਘੀ ਹੋ ਗਈ ਇਹ। ਇਹ ਤੋਂ ਫਿਰ ਬੜੇ ਸਾਈਜ਼ ਆ ਜਾਂਦੇ ਆ ਸੱਤ ਬਾਈ ਛੇ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਸਾਈਜ਼ ਆਪਣੇ ਕੋਲ ਸੱਤ ਬਾਈ ਅੱਠ ਤੱਕ ਪਏ ਆ ਸਾਰੇ। ਆ ਸੱਤ ਬਾਈ ਛੇ ਸਾਈਜ਼ ਆ। ਇੱਧਰ ਵੀ ਹੈਂਗਰ ਆ ਗਿਆ ਜੀ, ਸਾਈਡ ਤੇ ਡਰੈਸਿੰਗ, ਠੀਕ ਹੈ ਜੀ। ਹੇਠਾਂ ਤਿੰਨ ਦਰਾਜ ਆ ਜਾਣੇ ਇਹਦੇ, ਚਾਰ। ਤੇ ਆਪਾਂ ਇਹਦੀ ਪ੍ਰਾਈਜ਼, ਮਾਰਕੀਟ 'ਚ ਕੋਈ ਪ੍ਰਾਈਜ਼ ਦਿੰਦਾ ਇਹਦਾ ਜੀ ਬਾਈ ਹਜ਼ਾਰ ਰੁਪਈਆ, ਕੋਈ ਦਿੰਦਾ ਪੱਚੀ ਹਜ਼ਾਰ ਰੁਪਈਆ, ਕੋਈ ਅਠਾਰਾਂ ਦਾ ਹੀ ਆ। ਸਿਰਫ ਅਸੀਂ ਦਵਾਂਗੇ ਸਾਢੇ ਸੋਲਾਂ ਹਜ਼ਾਰ ਰੁਪਏ ਪ੍ਰਾਈਜ਼ ਇਹਦਾ। ਹਾਂਜੀ, ਸਾਢੇ ਸੋਲਾਂ ਹਜ਼ਾਰ ਰੁਪਏ ਦੀ ਅਲਮਾਰੀ, ਬਾਈ ਇੰਚ ਡੂੰਘੀ Almirah ਹੈ, ਠੀਕ ਹੈ। ਜੇ ਬੜੀ ਅਲਮਾਰੀਆਂ ਦੀ ਗੱਲ ਕਰੀਏ ਤਾਂ ਸਾਰੇ ਸਾਈਜ਼ ਆਪਣੇ ਕੋਲ ਪਏ ਆ ਇੱਧਰ, ਵੀਡੀਓ ਬਣਨੀ ਨਹੀਂ ਪ੍ਰੋਪਰ। ਤੇ ਆਹ ਸੱਤ ਬਾਈ ਸੱਤ ਸਾਈਜ਼ ਆ ਜੀ। ਆਪਾਂ ਰੇਟ ਦੱਸ ਦਿੰਦੇ ਹਾਂ ਕੀ ਸਾਈਜ਼ ਆ ਤੇ ਕੀ ਰੇਟ ਆ। ਸੱਤ ਬਾਈ ਸੱਤ ਸਾਈਜ਼ ਆ, ਦੋ ਪੀਸਾਂ 'ਚ ਬਣੀ ਹੋਈ ਆ। ਦੋ ਫੁੱਟ ਦਾ ਪੀਸ ਆਪਾਂ ਲਹਿਦਾ ਤਿਆਰ ਕੀਤਾ, ਕਿਉਂਕਿ ਸੱਤ ਫੁੱਟ ਦਾ ਨਹੀਂ ਕਿਸੇ ਦਾ ਗੇਟ ਹੁੰਦਾ, ਟੇਢੀ ਹੋ ਕੇ ਅਲਮਾਰੀ ਅੰਦਰ ਜਾ ਸਕਦੀ ਹੈ। ਤੇ ਇਹਦੀ ਪ੍ਰਾਈਸ ਦੀ ਗੱਲ ਕਰੀਏ, ਸਿਰਫ ਤੇ ਸਿਰਫ ਸਾਢੇ ਉੱਨੀ ਹਜ਼ਾਰ ਰੁਪਈਆ ਜੀ।
ਸਾਢੇ ਉੱਨੀ।
ਸਾਢੇ ਉੱਨੀ ਹਜ਼ਾਰ 'ਚ ਮਾਰਕੀਟ 'ਚ ਕੋਈ ਦੇ ਸਕਦਾ ਹੈਗਾ। ਇਹ ਤੋਂ ਬੜਾ ਸਾਈਜ਼ ਆ ਗਿਆ ਜੀ ਸੱਤ ਬਾਈ ਅੱਠ, ਪੰਜ ਫੁੱਟ ਦਾ ਇੱਕ ਪੀਸ ਆ, ਤਿੰਨ ਫੁੱਟ ਦਾ ਫਿਰ ਇੱਕ ਪੀਸ ਆ ਗਿਆ ਜੀ। ਇਹ ਵੀ ਅਲਮਾਰੀ ਟੇਢੀ ਹੋ ਕੇ ਅੰਦਰ ਜਾ ਸਕਦੀ ਆ। ਕੋਈ ਪ੍ਰਾਈਜ਼ ਇਹਦਾ ਤੀਹ ਨਹੀਂ ਹੈਗਾ, ਅਠਾਈ ਨਹੀਂ ਹੈਗਾ, ਸਿਰਫ ਤੇ ਸਿਰਫ ਚੌਵੀ ਪੰਜ ਸੌ, ਚੌਵੀ ਪੰਜ ਸੌ ਦੀ ਅਲਮਾਰੀ ਆ, ਸੱਤ ਬਾਈ ਅੱਠ ਸਾਈਜ਼ ਬੜਾ। ਇਹ 'ਚ ਤੁਹਾਨੂੰ ਸਲਾਈਡਿੰਗ ਵੀ ਲੈਣੀ ਆ, ਸਲਾਈਡਿੰਗ ਸੱਤ ਬਾਈ ਸੱਤ ਉਹ ਵੀ ਮਿਲ ਜੂਗੀ। ਆ ਦੇਖੋ, ਵਨ ਪੀਸ 'ਚ Almirah ਸੱਤ ਬਾਈ ਸੱਤ,
ਸਲਾਈਡਿੰਗ ਵੀ ਆ।
ਮਾਰਕੀਟ 'ਚ ਤੀਹ ਪੈਂਤੀ ਹਜ਼ਾਰ ਰੁਪਏ ਪ੍ਰਾਈਜ਼ ਮਿਲੂਗਾ ਤੁਹਾਨੂੰ, ਸਾਡੇ ਤੋਂ ਮਿਲੂਗਾ ਸਿਰਫ ਤੇ ਸਿਰਫ ਬਾਈ ਹਜ਼ਾਰ ਰੁਪਏ ਜੀ।
ਬਾਈ।
ਚੌਵੀ ਇੰਚੀ ਡੂੰਘਾਈ ਹੈ ਇਹਦੀ, ਠੀਕ ਹੈ, ਚੌਵੀ ਇੰਚੀ ਡੂੰਘਾਈ, ਬਾਈ ਹਜ਼ਾਰ ਰੁਪਏ ਪ੍ਰਾਈਜ਼। ਉਸ ਤੋਂ ਬਾਅਦ ਚੋਂ ਇਹ ਮੰਨ ਲਓ ਕਿਸੇ ਦੇ ਗੇਟ ਦੇ ਅੰਦਰ ਨਹੀਂ ਜਾਂਦੀ, ਫਿਰ ਇੱਕ ਆਪਸ਼ਨ ਆ ਆ ਜਾਂਦੀ ਹੈ ਵਾਈਟ 'ਚ। ਉਰੇ ਤੱਕ ਅਲਮਾਰੀ ਆ ਇਹ ਸੱਤ ਬਾਈ ਸੱਤ ਦੀ, ਪੰਜ ਫੁੱਟ ਆ ਗਈ ਸਲਾਈਡਿੰਗ, ਠੀਕ ਹੈ ਜੀ, ਤੇ ਦੋ ਫੁੱਟ ਦਾ ਆ ਗਿਆ ਨਾਲ ਡਰੈਸਿੰਗ।
ਠੀਕ ਹੈ।
ਇਹਦਾ ਪ੍ਰਾਈਸ ਹੈਗਾ ਸਿਰਫ ਬਾਈ ਹਜ਼ਾਰ ਰੁਪਈਆ ਜੀ। ਹਾਂਜੀ, ਬਾਕੀ ਸਾਰੀਆਂ ਵੀਡੀਓ ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਹੋ ਸ਼ੌਪ ਤੇ, ਸਾਰੇ ਡਿਜ਼ਾਈਨ ਕਲਰ ਸਾਰੇ ਮਿਲ ਜਾਣਗੇ, ਤੁਸੀਂ ਆ ਕੇ ਵਿਜ਼ਿਟ ਕਰੋ ਜੀ। ਆ ਕੇ ਆਨਲਾਈਨ ਲੈਣਾ, ਵੀਡੀਓ ਤੇ ਨੰਬਰ ਆ ਰਿਹਾ, ਤੁਸੀਂ ਕੰਟੈਕਟ ਕਰ ਹੀ ਸਕਦੇ ਹੋ। ਹਾਂਜੀ ਹਾਂਜੀ ਤੁਸੀਂ ਅਲਮਾਰੀਆਂ ਦੇਖ ਲਈਆਂ, ਹੁਣ ਆਪਾਂ ਤੁਹਾਨੂੰ ਸੋਫੇ ਦੀ ਕਲੈਕਸ਼ਨ ਦਿਖਾਉਂਦੇ ਆ। ਸੋਫੇ 'ਚ ਆਪਣੇ ਕੋਲ ਕਿਹੜੇ ਕਿਹੜੇ ਪੀਸ ਰੈਡੀ ਪਏ ਆ। ਬਾਕੀ ਔਨ ਆਰਡਰ ਵੀ ਤਿਆਰ ਹੋ ਜਾਂਦੇ ਆ, ਰੂਮ ਦੇ ਹਿਸਾਬ ਨਾਲ ਕਿਸੇ ਨੇ ਤਿਆਰ ਕਰਵਾਉਣਾ ਉਹ ਵੀ ਹੋ ਜਾਊਗਾ। ਇਹ ਸਾਈਜ਼ ਹੈਗਾ ਨੌ ਬਾਈ ਸਾਢੇ ਸੱਤ। ਪਹਿਲਾਂ ਸੋਫੇ ਦਾ ਆਪਾਂ ਮਾਰਕੀਟ 'ਚ ਸਾਈਜ਼ ਛੋਟਾ ਕਰ ਦਿੰਦੇ ਆ, ਰੇਟ ਘਟਾ ਦਿੰਦੇ ਆ। ਆਪਣਾ ਸਾਈਜ਼ ਹੈਗਾ ਨੌ ਬਾਈ ਸਾਢੇ ਸੱਤ, ਤਿੰਨ ਬਾਈ ਤਿੰਨ ਦਾ ਟੇਬਲ, ਨਾਲ ਦੋ ਪਫੀਆਂ। ਜੇ ਇਹਦੀ ਕੈਸ਼ ਪ੍ਰਾਈਸ ਦੀ ਗੱਲ ਕਰੀਏ, ਸਿਰਫ ਸਾਰੇ ਸੋਫੇ ਦਾ ਪ੍ਰਾਈਸ ਸ਼ੀਸ਼ਾ ਪਾ ਕੇ ਤੀਹ ਹਜ਼ਾਰ ਰੁਪਈਆ ਜੀ ਆਪਣਾ। ਜੇ ਕਿਸੇ ਨੇ ਬਜਾਜ ਫਾਈਨਾਂਸ ਕਰਵਾਉਣਾ ਵਾ, ਰੇਟ ਥੋੜ੍ਹਾ ਜਿਹਾ ਅੱਪ ਹੋ ਜਾਊਗਾ, ਬਜਾਜ ਫਾਈਨਾਂਸ ਵੀ ਹੋ ਜਾਊਗਾ ਸੌ ਕਿਲੋਮੀਟਰ ਏਰੀਆ ਦੇ ਵਿੱਚ ਵਿੱਚ। ਆਹ ਸੋਫਾ ਵੀ ਤੁਹਾਨੂੰ ਆਪਾਂ ਦੇ ਦਾਂਗੇ ਤੀਹ ਹਜ਼ਾਰ ਦੀ ਰੇਂਜ। ਇਹ ਵੀ ਨਾਈਨ ਸੀਟਰ ਸੋਫਾ ਆ ਜਾਂਦਾ ਸਾਰਾ, ਨਾਲ ਦੋ ਪਫੀਆਂ ਨੇ, ਟੇਬਲ, ਸ਼ੀਸ਼ਾ ਪਾ ਕੇ। ਕਲਰ ਚੇਂਜ ਤੁਸੀਂ ਕੋਈ ਵੀ ਕਰਵਾ ਸਕਦੇ ਹੋ, ਕੈਟਲੌਗ ਹੋਊਗੀ ਆਪਣੇ ਕੋਲੇ, ਸਾਰੇ ਕਲਰ ਮਿਲ ਜਾਣਗੇ ਤੁਹਾਨੂੰ, ਜਿਹੜਾ ਤੁਸੀਂ ਚਾਹੀਦਾ ਹੋਊਗਾ ਕਲਰ। ਇੱਕ ਆਂਦਾ ਵੀ ਆਹ ਨਾਈਨ ਸੀਟਰ ਸੋਫਾ, ਨੌ ਬਾਈ ਸਾਢੇ ਸੱਤ ਸਾਈਜ਼ ਆ ਇਹਦਾ ਜੀ, ਤੇ ਥ੍ਰੀ ਡੀ ਗਲਾਸ ਆ, ਦੋ ਪਫੀਆਂ ਆਣਗੀਆਂ ਨਾਲ। ਪਲੇਨ ਗਲਾਸ ਕਰਨਾ ਪਲੇਨ ਗਲਾਸ ਵੀ ਹੋ ਜਾਊਗਾ, ਥ੍ਰੀ ਡੀ ਕਿਸੇ ਵੀ ਸੋਫੇ ਨਾਲ ਥ੍ਰੀ ਡੀ ਗਲਾਸ ਲੈਣਾ ਉਹ ਵੀ ਰੇਂਜ ਹੋ ਜਾਊਗਾ ਜੀ। ਜੇ ਇਹ ਪ੍ਰਾਈਸ ਦੀ ਗੱਲ ਕਰੀਏ, ਪਲੇਨ ਗਲਾਸ ਲਓਗੇ ਤੀਹ ਹਜ਼ਾਰ ਰੁਪਈਆ, ਥ੍ਰੀ ਡੀ ਗਲਾਸ ਲਓਗੇ ਹਜ਼ਾਰ ਰੁਪਈਆ ਪਲੱਸ ਹੋਊਗਾ ਕਿਸੇ ਵੀ ਸੋਫੇ ਨਾਲ ਲਓਗੇ ਤੁਸੀਂ, ਤੇ ਇਕੱਤੀ ਹਜ਼ਾਰ ਰੁਪਈਆ। ਉਦੋਂ ਬਾਅਦ ਚੋਂ ਕੱਪ ਮੇਨ ਕੱਪੜੇ ਦਾ ਹੈਗਾ ਜੀ, ਕੱਪੜਾ ਜਿੱਦਾਂ ਤੁਸੀਂ ਫੈਬਰਿਕ ਲਵਾਓਗੇ ਉਸ ਹਿਸਾਬ ਨਾਲ ਸਾਡੇ ਰੇਟ ਅਪ ਹੋਈ ਜਾਣਗੇ, ਠੀਕ ਹੈ ਜੀ। ਉਦੋਂ ਬਾਅਦ ਇਹ 'ਚ ਆਹ ਸੋਫੇ ਨੂੰ ਲੱਗਿਆ ਹੈ ਲੈਦਰ ਸਵੈਟ, ਸਾਰੀ ਲੈਦਰ ਲੱਗੀ ਹੋਈ ਆ ਆਹ ਕੱਪੜਾ, ਕੋਈ ਕਰੈਕ ਨਹੀਂ ਹੋਊਗਾ, ਦੋ ਸਾਲ ਦੀ ਗਾਰੰਟੀ ਦਿੰਦੇ ਆਪਾਂ ਸੋਫੇ ਦੀ, ਕੋਈ ਸੀਟ ਨਹੀਂ ਬੈਠੂਗੀ, ਕੋਈ ਫਰੇਮ ਨੂੰ ਨਹੀਂ ਘੁਣ ਵਗੈਰਾ ਨਹੀਂ ਲੱਗੂਗਾ। ਲੈਦਰ ਸਵੈਟ ਸੋਫੇ ਦਾ ਪ੍ਰਾਈਸ ਹੈਗਾ ਸਾਰੇ ਦਾ ਤੇਤੀ ਹਜ਼ਾਰ ਰੁਪਈਆ ਜੀ, ਠੀਕ ਆ। ਪਲਾਸਟਿਕ ਪਾਵੇ ਲੱਗੇ ਹੋਏ ਆ ਇਹਨੂੰ ਜੀ। ਤੇ ਉਦੋਂ ਬਾਅਦ ਚੋਂ ਆਂਦਾ ਜੀ ਆ ਵੀ ਬਹੁਤ ਟ੍ਰੈਂਡਿੰਗ 'ਚ ਵਿਕਦਾ ਹੈ ਪੀਸ, ਇਹ ਸਿਲਾਈ ਵਾਲਾ ਪੀਸ ਆ, ਆਹ ਭਰਾਈ ਕੀਤੀ ਹੋਈ ਹੈ ਇਹਦੀ ਸਾਰੇ ਦੀ, ਗੋਲਡਨ ਪਾਵੇ ਲੱਗੇ ਹੋਏ ਹੇਠਾਂ ਇਹਦੇ ਗੋਲਡਨ ਪਾਵੇ ਆ। ਸਾਢੇ ਤਿੰਨ ਬਾਈ ਸਾਢੇ ਤਿੰਨ ਦਾ ਟੇਬਲ ਹੈ ਇਹਦਾ ਜੀ, ਤੇ ਨਾਲ ਇੱਕ ਡਿਵਾਈਡਰ ਬਣਾਇਆ ਹੋਇਆ ਹੈ ਇੱਦਾਂ ਆਪਾਂ ਇੱਕ ਟੂ ਸੀਟਰ ਦਾ, ਨਾਲ ਐਡ ਆ ਇਹਦੇ। ਡਿਜ਼ਾਈਨਿੰਗ ਦੇਖੋ ਕਿੰਨੀ ਭਰਮੀ ਕੀਤੀ ਹੋਈ ਆ, ਪਿੱਲੋ ਡਿਜ਼ਾਈਨ ਦੇਖੋ। ਤੇ ਇਹਦਾ ਪ੍ਰਾਈਸ ਹੈਗਾ ਕੈਸ਼ ਅਠੱਤੀ ਹਜ਼ਾਰ ਰੁਪਈਆ ਜੀ, ਠੀਕ ਹੈ, ਕੈਸ਼ ਪ੍ਰਾਈਸ ਅਠੱਤੀ ਹਜ਼ਾਰ ਰੁਪਈਆ। ਜੇ ਛੋਟਾ ਸਾਈਜ਼ 'ਚ ਕਿਸੇ ਨੇ ਰੂਮ ਵਾਈਜ਼ ਬਣਵਾਉਣਾ, ਆਪਾਂ ਉਹ ਵੀ ਬਣਵਾਉਂਦੇ ਆ, ਕਲਰ ਆਪਸ਼ਨ ਵੀ ਹੈਗੀ ਆ। ਤੇ ਇੱਕ ਆਹ ਵੀ ਆਪਣਾ ਪੀਸ ਬਹੁਤ ਵਿਕਦਾ ਇਹ, ਕਿਉਂਕਿ ਘਰਾਂ 'ਚ ਘੱਟ ਸਪੇਸ ਹੁੰਦੀ ਆ। ਸਾਢੇ ਸੱਤ ਬਾਈ ਸਾਢੇ ਅੱਠ ਸਪੇਸ ਹੈ ਇਹ 'ਚ, ਇੱਧਰ ਸਾਢੇ ਸੱਤ ਆ ਗਿਆ ਕਾਰਨਰ, ਇੱਧਰ ਸਾਢੇ ਅੱਠ ਹੋ ਗਿਆ ਜੀ। ਲੈਦਰ ਸਵੈਡ ਕੱਪੜਾ ਲੱਗਿਆ ਹੋਇਆ ਇਹਨੂੰ ਸਾਰਾ ਫੈਬਰਿਕ ਆਹ, ਤੁਸੀਂ ਕਲਰ ਚੇਂਜ ਵੀ ਕਰਵਾ ਸਕਦੇ ਹੋ। ਤੇ ਪ੍ਰਾਈਸ ਦੀ ਗੱਲ ਕਰੀਏ, ਸਿਰਫ ਤੇਤੀ ਹਜ਼ਾਰ ਰੁਪਏ ਪ੍ਰਾਈਸ ਹੈ ਜੀ ਇਹਦਾ, ਠੀਕ ਹੈ, ਤੇਤੀ ਹਜ਼ਾਰ ਰੁਪਇਆ। ਜੇ ਇਹਨੂੰ ਆਪਾਂ ਵੈਲਵਟ 'ਚ ਤਿਆਰ ਕਰਤਾ ਤਾਂ ਸਤਾਈ ਹਜ਼ਾਰ ਰੁਪਏ ਪ੍ਰਾਈਸ ਆ ਫਿਰ ਇਹਦਾ। ਜੇ ਵੈਲਵਟ ਲਵਾਉਣੀ ਹੈ ਤੇ ਸਤਾਈ ਹਜ਼ਾਰ, ਲੈਦਰ ਸਵੈਡ 'ਚ ਜਿੱਦਾਂ ਬਣਿਆ ਹੋਇਆ ਤਾਂ ਤੇਤੀ ਹਜ਼ਾਰ ਰੁਪਏ, ਠੀਕ ਹੈ ਜੀ। ਇੱਕ ਆ ਗਿਆ ਜੀ ਕਾਜੂ ਵਾਲਾ ਡਿਜ਼ਾਈਨ ਆਹ, ਇਹਦੀ ਭਰਾਈ ਕੀਤੀ ਹੁੰਦੀ ਹੈ ਸਾਰਾ ਉਰੋਂ, ਤੇ ਪਾਲਿਸ਼ ਠੀਪਾ ਆ ਗਿਆ, ਲੈਦਰ ਸਵੈਡ ਫੈਬਰਿਕ ਆ ਗਿਆ ਸਾਰਾ ਇਹ ਜੀ। ਤੇ ਨਾਲ ਇਹਦੇ 'ਚ ਆ ਗਿਆ ਟੇਬਲ, ਇਦਾਂ ਦੇ ਦੋ ਟੇਬਲ ਆ ਜੀ ਨਾਲ ਮਿਲਣਗੇ ਇਹ ਸਾਰੇ, ਤੇ ਦੋ ਪਫੀਆਂ ਆ ਗਈਆਂ ਜੀ। ਜੇ ਪ੍ਰਾਈਸ ਦੀ ਗੱਲ ਕਰੀਏ ਸਾਰੇ ਕੰਪਲੀਟ ਸੋਫੇ ਦੀ ਤਾਂ ਚਾਲੀ ਹਜ਼ਾਰ 'ਚ ਕੰਪਲੀਟ ਸੋਫਾ ਦੇ ਦੇਣਾ ਆਪਾਂ ਇਹ ਸਾਰਾ। ਤੇ ਬਾਕੀ ਚੇਂਜ ਕੱਪੜਾ ਫੈਬਰਿਕ ਤੁਹਾਨੂੰ ਚੇਂਜ ਕਰਵਾ ਸਕਦੇ ਕਿਸੇ ਵੀ ਸੋਫੇ ਦਾ, ਕਿਸੇ ਵੀ ਕੈਟਲੌਗ ਦਾ ਕੱਪੜਾ ਆਪਾਂ ਲਾ ਸਕਦੇ ਹਾਂ, ਉਸ ਹਿਸਾਬ ਨਾਲ ਪ੍ਰਾਈਜ਼ ਆਣੇ ਆ, ਰੇਟ ਆਣਗੇ, ਠੀਕ ਆ। ਤੇ ਬਜਾਜ ਫਾਈਨਾਂਸ ਤੁਹਾਨੂੰ ਹਰੇਕ ਬੈੱਡ, ਸੋਫਾ, ਅਲਮਾਰੀ, ਡਾਈਨਿੰਗ ਟੇਬਲ ਸਾਰਿਆਂ ਤੇ ਮਿਲ ਜੂਗਾ ਜੀ। ਚਲੋ ਆਜੋ ਤੁਹਾਨੂੰ ਹੁਣ ਦਿਖਾਉਂਦੇ ਆਪਾਂ ਡਾਈਨਿੰਗ ਟੇਬਲ। ਆਪਾਂ ਸਟਾਰਟਿੰਗ ਕਰਦੇ ਹਾਂ ਜੀ ਫੋਰ ਸੀਟਰ ਤੋਂ, ਤੇ ਉਹ ਹੇਠਾਂ ਪਏ ਆ ਫੋਰ ਸੀਟਰ, ਆਪਾਂ ਉੱਥੋਂ ਸਟਾਰਟਿੰਗ ਕਰਦੇ ਹਾਂ ਆਪਾਂ। ਇਹ ਡਾਈਨਿੰਗ ਟੇਬਲ ਦੀ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਏ ਆਪਾਂ। ਦੇਖੋ ਫੋਰ ਸੀਟਰ ਡਾਈਨਿੰਗ ਟੇਬਲ ਆ ਸਾਰੇ, ਸਭ ਦਾ ਲਹਿਦਾ ਲਹਿਦਾ ਪ੍ਰਾਈਸ ਆ। ਉੱਪਰ ਲੱਗਿਆ ਹੋਇਆ ਜੀ ਥ੍ਰੀ ਡੀ ਗਲਾਸ, ਤੇ ਪ੍ਰਿੰਟ ਤੁਸੀਂ ਕੋਈ ਵੀ ਚੇਂਜ ਕਰਵਾ ਸਕਦੇ ਹੋ ਇਹਦਾ। ਹੈਵੀ ਚੇਅਰ ਆ ਗਈ, ਸਾਰੀ ਕਾਲੀ ਟਾਲੀ ਦੀ ਬਣੀ ਹੋਈ ਆ ਟੋਟਲੀ। ਜਿੰਨੇ ਡਾਈਨਿੰਗ ਟੇਬਲ ਬਣਦੇ ਆ ਸਾਰੇ ਕਾਲੀ ਟਾਲੀ ਦੇ ਬਣਦੇ ਆ। ਡਿਜ਼ਾਈਨਿੰਗ ਹਰੇਕ ਕੁਰਸੀ ਦੀ ਲਹਿਦਾ ਹੋਊਗੀ। ਤੇ ਥ੍ਰੀ ਡੀ ਗਲਾਸ ਆ ਗਿਆ। ਤੇ ਇਹਦਾ ਕੈਸ਼ ਪ੍ਰਾਈਸ ਹੈਗਾ ਜੀ ਇੱਕੀ ਹਜ਼ਾਰ ਰੁਪਈਆ। ਮਾਰਬਲ ਟੌਪ ਦੇ ਨਾਲ ਲੈਣਾ ਤੁਸੀਂ ਆ, ਮਾਰਬਲ ਟੌਪ ਲੱਗਿਆ ਹੋਇਆ ਇਹਦੇ ਉੱਪਰ। ਕੈਸ਼ ਪ੍ਰਾਈਸ ਪੱਚੀ ਪੰਜ ਸੌ ਆ ਜੀ। ਤੇ ਉਸ ਤੋਂ ਬਾਅਦ ਚ ਇੱਕ ਡਾਈਨਿੰਗ ਟੇਬਲ ਹੁੰਦਾ ਜੀ ਘੱਟ ਸਪੇਸ 'ਚ, ਜਿਵੇਂ ਸ਼ਹਿਰਾਂ 'ਚ ਬਹੁਤ ਸਪੇਸ ਘੱਟ ਹੁੰਦੀ ਆ। ਸਾਢੇ ਤਿੰਨ ਬਾਈ ਸਾਢੇ ਤਿੰਨ ਦਾ ਟੇਬਲ, ਜਾਦੂ ਵਾਲੀਆਂ ਚੇਅਰਾਂ, ਕਦੇ ਅੰਦਰ ਕਦੇ ਬਾਹਰ ਹੋ ਜਾਂਦੀਆਂ ਨੇ ਇਹ। ਆ ਦੇਖੋ ਇੱਦਾਂ ਅੰਦਰ ਫੋਰ ਸੀਟਰ ਡਾਈਨਿੰਗ ਟੇਬਲ ਆ ਜੀ। ਇਹ 'ਚ ਗਲਾਸ ਦੇ ਕਲਰ ਤੁਸੀਂ ਕੋਈ ਵੀ ਲਵਾ ਸਕਦੇ ਹੋ, ਬਲੈਕ, ਵਾਈਟ, ਜਿੱਦਾਂ ਫਲਾਵਰ ਵਾਲਾ ਪਲੇਨ ਕਰਵਾ ਸਕਦੇ ਹੋ, ਵਰਸਾਚਾ ਬਣਵਾ ਸਕਦੇ ਹੋ ਇਹਦੇ ਉੱਪਰ, ਵਰਸਾਚੇ ਵਾਲਾ logo. Four seater dining table ਦਾ ਕੈਸ਼ ਪ੍ਰਾਈਸ ਹੈਗਾ ਸਿਰਫ ਤੇ ਸਿਰਫ ਬਾਈ ਹਜ਼ਾਰ ਰੁਪਇਆ। ਮਾਰਕੀਟ 'ਚ ਫੋਰ ਸੀਟਰ ਦਾ ਕੋਈ ਤੀਹ ਦਿੰਦਾ, ਕੋਈ ਅਠਾਈ ਦਿੰਦਾ। ਕਾਲੀ ਟਾਹਲੀ 'ਚ ਬਣਿਆ ਹੋਇਆ ਜੀ ਇਹ। ਇਹ 'ਚ ਪ੍ਰਿੰਟ ਇੱਕ ਹੋਰ ਵੀ ਪਿਆ ਫੋਰ ਸੀਟਰ 'ਚ ਆਪਣੇ ਕੋਲੇ। ਆਹ ਦੇਖੋ ਜੀ, ਪ੍ਰਿੰਟ ਚੇਂਜ ਹੋ ਜੂਗਾ ਇਹਦਾ। ਇਹ ਵੀ ਇੱਥੇ ਗ੍ਰੇ ਫੈਬਰਿਕ ਲੱਗਿਆ, ਉੱਤੇ ਵਾਈਟ ਲੱਗਿਆ ਹੋਇਆ ਸੀਗਾ। ਇਹ ਵੀ ਫੋਰ ਸੀਟਰ ਡਾਈਨਿੰਗ ਟੇਬਲ ਆ ਗਿਆ। ਇਹ ਚੀਜ਼ ਤੁਹਾਨੂੰ ਸਿਕਸ ਸੀਟਰ ਵੀ ਦਿਖਾਉਂਦੇ ਆ, ਆਜੋ।
ਆ ਗਿਆ ਜੀ ਸਿਕਸ ਸੀਟਰ ਡਾਈਨਿੰਗ ਟੇਬਲ, ਪੰਜ ਬਾਈ ਤਿੰਨ ਦਾ ਟੇਬਲ ਹੈ ਇਹਦਾ ਸਾਈਜ਼ ਜਿਹੜਾ। ਤੇ ਫੇਰ ਆ ਗਈਆਂ ਜੀ ਜਾਦੂ ਵਾਲੀਆਂ ਚੇਅਰਾਂ, ਜਿਹੜੀਆਂ ਅੰਦਰ ਚਲੇ ਜਾਂਦੀਆਂ ਨੇ। ਤਿੰਨ ਚੇਅਰਾਂ ਲੱਗਣਗੀਆਂ ਇੱਧਰ ਇੱਕ ਸਾਈਡ ਤੇ, ਤਿੰਨ ਉੱਧਰ। ਸਿਕਸ ਸੀਟਰ ਡਾਈਨਿੰਗ ਟੇਬਲ ਆ ਗਿਆ ਜੀ, ਘੱਟ ਸਪੇਸ 'ਚ ਲੱਗੂ ਲੱਗੂਗਾ ਇਹ। ਤੇ ਇਹਦਾ ਕੈਸ਼ ਪ੍ਰਾਈਸ ਹੈਗਾ ਜੀ ਤੀਹ ਹਜ਼ਾਰ ਰੁਪਈਆ। ਬਹੁਤ ਵਿਕਦਾ ਪੀਸ। ਪ੍ਰਿੰਟ ਤੁਹਾਨੂੰ ਹਰ ਵਾਰੀ ਤੁਹਾਨੂੰ ਦੱਸਿਆ ਚੇਂਜ ਹੋ ਜਾਂਦੇ ਆ ਜੀ। ਕੋਈ ਵੀ ਡਿਜ਼ਾਈਨਿੰਗ ਤੁਹਾਨੂੰ ਕੈਟਲੌਗ ਦਿਖਾਵਾਂਗੇ ਆਪਾਂ, ਉਹ 'ਚ ਕਿਸੇ ਵੀ ਡਾਈਨਿੰਗ ਟੇਬਲ ਦਾ ਤੁਸੀਂ ਜਿਹੜਾ ਗਲਾਸ ਆ ਉਹ ਪ੍ਰਿੰਟ ਚੇਂਜ ਕਰਵਾ ਸਕਦੇ ਹੋ ਕਿਸੇ ਦਾ ਵੀ। ਤੇ ਤੁਹਾਨੂੰ ਅੱਜ ਹੁਣ ਸਿਕਸ ਸੀਟਰ ਹੋਰ ਦਿਖਾਉਂਦੇ ਜਿਹੜੇ ਬੜੇ ਪੀਸ ਆਪਣੇ ਕੋਲ ਤਿਆਰ ਪਏ ਆ। ਆ ਗਏ ਜੀ ਸਿਕਸ ਸੀਟਰ ਡਾਈਨਿੰਗ ਟੇਬਲ, ਛੇ ਬਾਈ ਤਿੰਨ ਦਾ ਟੇਬਲ ਆ, ਥ੍ਰੀ ਡੀ ਪ੍ਰਿੰਟ ਗਲਾਸ ਆ, ਦਸ ਐਮ ਐਮ ਦਾ, ਹੈਵੀ ਚੇਅਰ ਹੋਣਗੇ, ਟਾਹਲੀ ਦਾ ਫਰੇਮ ਆ, ਸਾਰਾ ਟਾਹਲੀ 'ਚ ਬਣਿਆ ਹੋਇਆ। ਤੇ ਟੋਟਲ ਇਹਦਾ ਪ੍ਰਾਈਸ ਦੱਸ ਦਈਏ ਜੇ, ਕੈਸ਼ ਪ੍ਰਾਈਸ ਆ ਜੀ ਸਿਰਫ ਤੇ ਸਿਰਫ ਪੱਚੀ ਹਜ਼ਾਰ ਰੁਪਈਆ। ਆਪਣੀ ਖੁਦ ਦੀ ਮੈਨੂਫੈਕਚਰਿੰਗ ਆ, ਤਾਂ ਆਪਾਂ ਰੇਟ ਦੇ ਰਹੇ ਹਾਂ, ਚੈਲੰਜ ਕਰਕੇ ਰੇਟ ਦੇ ਰਹੇ ਹਾਂ ਕਾਲੀ ਟਾਹਲੀ ਦਾ। ਚੈੱਕ ਕਰਵਾ ਸਕਦੇ ਹੋ ਤੁਸੀਂ ਕੋਈ ਵੀ। ਉਦੋਂ ਬਾਅਦ ਇਹ 'ਚ ਪ੍ਰਿੰਟ ਤੁਹਾਨੂੰ ਕਲਰ ਚੇਅਰਾਂ ਦੇ ਚੇਂਜ ਹੋ ਜਾਣਗੇ। ਦੇਖੋ, ਡਿਜ਼ਾਈਨਿੰਗ ਚੇਂਜ ਆ, ਫੈਬਰਿਕ ਚੇਂਜ ਹੋ ਜਾਣਾ ਜੀ। ਤੇ ਪਾਲਸ਼ ਦਾ ਵੀ ਥੋੜਾ ਮੋਟਾ ਫਰਕ ਰਹਿੰਦਾ, ਕਦੇ ਲਾਲੀ ਪੰਚ ਕਰ ਦਿੰਦੇ ਆ, ਕਦੇ ਬਲੈਕ ਹੋ ਜਾਂਦੀ ਆ। ਤੁਸੀਂ ਆਰਡਰ ਤੇ ਵੀ ਕਲਰ ਚੇਂਜ ਕਰਵਾ ਸਕਦੇ ਹੋ। ਇੱਕ ਪਾਲਿਸ਼ ਆ ਜਾਂਦੀ ਹੈ ਨੈਚੁਰਲ, ਆਹ ਕਿੱਦਾਂ ਦੀ ਪਾਲਿਸ਼ ਆਉਂਦੀ ਆ, ਉਹ ਵੀ ਇੱਕ ਆਪਾਂ ਇਹ 'ਤੇ ਕਰ ਸਕਦੇ ਹਾਂ। ਤੇ ਪ੍ਰਾਈਸ ਕਰੀਏ ਇਹਨਾਂ ਤਿੰਨਾਂ ਦੀ ਪੱਚੀ ਪੱਚੀ ਹਜ਼ਾਰ ਰੁਪਈਆ ਟੇਬਲ ਦਾ ਨਾ, ਡਾਈਨਿੰਗ ਟੇਬਲ ਦਾ ਸੈੱਟ ਸਿਕਸ ਸੀਟਰ ਦਾ ਪ੍ਰਾਈਸ ਆ ਜੀ। ਫਿਰ ਆਉਂਦਾ ਸਿਕਸ ਸੀਟਰ ਮਾਰਬਲ ਟੌਪ। ਦੇਖੋ, ਚੇਅਰ ਹੈਵੀ ਚੇਅਰ ਹੋ ਗਈ ਇਹ 'ਚ। ਚੇਅਰ ਦੇਖੋ ਪੂਰੀ ਭਰਮੀ ਹੈ, ਨਹੀਂ ਹੈਗੀ ਛੋਟੀ ਚੇਅਰ ਬਣਾਤੀ। ਉਦੋਂ ਮਾਰਬਲ ਟੌਪ ਆ ਗਿਆ ਜੀ। ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਸਿਕਸ ਸੀਟਰ ਮਾਰਬਲ ਟੌਪ ਦੇ ਨਾਲ, ਤਾਂ ਇਹਦਾ ਪ੍ਰਾਈਸ ਹੈਗਾ ਤੇਤੀ ਹਜ਼ਾਰ ਰੁਪਈਆ ਜੀ। ਮਾਰਕੀਟ 'ਚ ਕੋਈ ਪੈਂਤੀ ਦਿੰਦਾ, ਕੋਈ ਚਾਲੀ ਦਿੰਦਾ, ਸਿਰਫ ਆਪਾਂ ਦੇ ਰਹੇ ਹਾਂ ਤੇਤੀ ਹਜ਼ਾਰ ਰੁਪਏ ਦਾ। ਉਦੋਂ ਬਾਅਦ ਚੋਂ ਆਪਾਂ ਕਰਦੇ ਹਾਂ ਜੀ ਹੈਵੀ ਚੇਅਰ ਹੈ ਇਹ, ਹੈਵੀ ਚੇਅਰ ਡਾਈਨਿੰਗ ਟੇਬਲ ਆ। ਬੈਕ ਸਾਈਡ ਤੋਂ ਭਰਾਈ ਹੋ ਗਈ, ਫਰੰਟ ਤੋਂ ਭਰਾਈ ਹੋ ਗਈ, ਨੈਚੁਰਲ ਪਾਲਸ਼ ਆ ਗਈ, ਥ੍ਰੀ ਡੀ ਪ੍ਰਿੰਟ ਆ ਗਿਆ, ਛੇ ਤਿੰਨ ਦਾ ਟੇਬਲ ਤੇ ਸਾਰਾ ਲੱਕੜ ਟਾਹਲੀ ਲੱਗੀ ਹੋਈ ਹੈ ਇਹਨੂੰ। ਜੇ ਪ੍ਰਾਈਸ ਦੀ ਗੱਲ ਕਰੀਏ, ਕੈਸ਼ ਪ੍ਰਾਈਸ ਛੱਤੀ ਹਜ਼ਾਰ ਰੁਪਏ ਪ੍ਰਾਈਸ ਹੈ ਜੀ ਇਹਦਾ ਡਾਈਨਿੰਗ ਟੇਬਲ ਦਾ। ਕਲਰ ਤੁਸੀਂ ਕੋਈ ਵੀ ਕਰਵਾ ਸਕਦੇ ਹੋ ਇਹ 'ਚ, ਫੈਬਰਿਕ ਚੇਂਜ ਕਰਵਾ ਸਕਦੇ ਹੋ ਇਹ 'ਚ। ਤੇ ਕੈਸ਼ ਪ੍ਰਾਈਸ ਹੈ ਜੀ ਛੱਤੀ ਹਜ਼ਾਰ ਰੁਪਈਆ। ਕਲਰ ਇਹ 'ਚ ਤੁਹਾਨੂੰ ਆ ਵੀ ਮਿਲ ਜੂਗਾ ਜੀ। ਪ੍ਰਿੰਟ ਥ੍ਰੀ ਡੀ ਵਾਧੂ ਪਏ ਆ ਆਪਣੇ ਕੋਲੇ, ਚੇਂਜ ਕਰਵਾ ਲਓ ਜੀ। ਬਰਾਊਨ 'ਚ ਮਿਲ ਜੂਗਾ ਤੁਹਾਨੂੰ। ਤੇ ਉਰੋਂ ਵੀ ਡਿਜ਼ਾਈਨ ਹਰ ਵਾਰੀ ਤੁਹਾਨੂੰ ਚੇਂਜ ਹੀ ਮਿਲੂਗਾ ਸਾਡਾ, ਸੇਮ ਨਹੀਂ ਹੋਊਗਾ ਕੋਈ ਵੀ, ਹਰ ਵਾਰੀ ਚੇਂਜ ਮਿਲੂਗਾ। ਤੇ ਫੈਬਰਿਕ ਵੀ ਜਿੰਨਾ ਸਟਾਕ ਹੁੰਦਾ ਹਰ ਵਾਰੀ ਅਸੀਂ ਚੇਂਜ ਕਰਦੇ ਹਾਂ। ਦੇਖੋ, ਆ ਬਰਾਊਨ ਚ ਆ, ਥੋੜਾ ਲਾਈਟ ਆ।
ਤੇ ਬਹੁਤ ਕਸਟਮਰ ਕਹਿੰਦੇ ਆ ਜੀ ਮਾਰਬਲ ਟੌਪ ਚਾਹੀਦਾ ਆਪਾਂ ਨੂੰ, ਉੱਪਰ ਸ਼ੀਸ਼ਾ ਨਹੀਂ ਲੈਣਾ, ਮਾਰਬਲ ਟੌਪ। ਫਿਰ ਆਪਣੇ ਕੋਲ ਆ ਜਾਂਦੀ ਹੈ ਮਾਰਬਲ ਟੌਪ ਦੀ ਵੈਰਾਈਟੀ ਆ ਗਈ। ਆਹ ਦੇਖੋ ਜੀ, ਗ੍ਰੇ ਫੈਬਰਿਕ ਲੱਗਿਆ ਹੋਇਆ ਜੀ। ਉੱਪਰ ਆ ਗਿਆ ਜੀ ਛੇ ਤਿੰਨ ਦਾ ਟੇਬਲ, ਟੇਬਲ ਦੇ ਉੱਪਰ ਮਾਰਬਲ ਟੌਪ ਆ ਗਿਆ ਜੀ। ਫਿਨਿਸ਼ਿੰਗ ਦੇਖੋ ਮਾਰਬਲ ਟੌਪ ਦੀ। ਕੋਈ ਵੀ ਇਹਦਾ ਮੰਗੂਗਾ ਜੀ ਪੰਜਾਹ ਹਜ਼ਾਰ ਰੁਪਈਆ, ਕੋਈ ਮੰਗੂਗਾ ਪੰਤਾਲੀ ਹਜ਼ਾਰ ਰੁਪਈਆ। ਆਪਾਂ ਦਵਾਂਗੇ ਕੈਸ਼ ਪ੍ਰਾਈਸ ਬਿਆਲੀ ਹਜ਼ਾਰ ਰੁਪਏ 'ਚ। ਕੈਸ਼ ਪ੍ਰਾਈਸ ਹੈ ਜੀ ਬਿਆਲੀ ਹਜ਼ਾਰ 'ਚ, ਸਾਰਾ ਟਾਲੀ ਦਾ ਹੋਊਗਾ, ਚੈੱਕ ਕਰ ਸਕਦੇ ਹੋ ਤੁਸੀਂ। ਉਦੋਂ ਬਾਅਦ ਚੋਂ ਆ ਗਿਆ ਜੀ ਹੈਵੀ ਚੇਅਰ 'ਚ ਪੋਲਿਸ਼ ਵਾਲਾ ਮਾਰਬਲ ਆ ਜਾਂਦਾ ਜੀ। ਸਾਰੀ ਪੋਲਿਸ਼ ਹੋਈ ਆ, ਫਿਨਿਸ਼ਿੰਗ ਦਾ ਫਰਕ ਆ, ਚੈੱਕ ਕਰੋ। ਪੱਤੀ ਵਗੈਰਾ ਪਈ ਹੋਈ ਕਰੋਨ ਇਹ 'ਚ ਸਾਰੀ। ਤੇ ਇਹਦੀ ਪ੍ਰਾਈਸ ਦੀ ਗੱਲ ਕਰੀਏ ਸਾਰੇ ਦੀ ਕੈਸ਼ ਦੀ ਛਿਆਲੀ ਹਜ਼ਾਰ ਰੁਪਇਆ ਪ੍ਰਾਈਸ ਆ ਮਾਰਬਲ ਟੌਪ ਪਾ ਕੇ। ਇਟਾਲੀਅਨ ਮਾਰਬਲ ਕਹਿੰਦੇ ਆਪਾਂ ਇਹਨੂੰ, ਉਹ ਵੀ ਲੱਗਿਆ ਹੋਇਆ ਸਾਰਾ ਇਹਨੂੰ। ਤੇ ਮਾਰਬਲ 'ਚ ਵੀ ਕਲਰ ਚੇਂਜ ਮਿਲ ਜਾਣਗੇ ਤੁਹਾਨੂੰ। ਉਸ ਤੋਂ ਬਾਅਦ 'ਚ ਆ ਜਾਂਦਾ ਜੀ eight seater dining table. Eight seater dining table, three D print, table size ਮਿਲੂਗਾ ਇਹ 'ਚ ਸੱਤ ਬਾਈ ਸਾਢੇ ਤਿੰਨ ਦਾ। ਇਹ 'ਚ ਪ੍ਰਿੰਟ ਹੋਰ ਵੀ ਮਿਲ ਜਾਣਗੇ ਤੁਹਾਨੂੰ। ਜੇ ਪ੍ਰਾਈਸ ਦੀ ਗੱਲ ਕਰੀਏ, ਕੈਸ਼ ਪ੍ਰਾਈਸ ਹੈਗਾ ਇਹਦਾ ਛੱਤੀ ਹਜ਼ਾਰ ਰੁਪਈਆ ਜੀ। ਠੀਕ ਹੈ, ਕੈਸ਼ ਪ੍ਰਾਈਸ ਛੱਤੀ ਹਜ਼ਾਰ ਰੁਪਈਆ। ਇੱਕ ਕਲਰ ਚੇਂਜ ਕਰਵਾ ਸਕਦੇ ਹੋ। ਤੇ ਟੇਬਲ ਕਿਸੇ ਨੂੰ ਗੁਲਾਈ 'ਚ, ਮਤਲਬ ਆਹ ਪਾਵੇ ਵਾਲਾ ਟੇਬਲ ਨਹੀਂ ਚਾਹੀਦਾ, ਗੁਲਾਈ 'ਚ ਟੇਬਲ ਚਾਹੀਦਾ ਵਾ, ਤਾਂ ਉਹ ਵੀ ਤਿਆਰ ਹੋ ਜਾਊਗਾ। ਤੇ ਆਹ ਟੇਬਲ ਬਹੁਤ ਟ੍ਰੈਂਡਿੰਗ 'ਚ ਚੱਲਦਾ ਜੀ, ਹੇਠੋਂ ਗੋਲ ਹੋਇਆ ਆ, ਵੀ ਸ਼ੇਪ 'ਚ ਬਣ ਜਾਂਦਾ, you shape 'ਚ ਬਣ ਜਾਂਦਾ ਇਹ। ਤੇ ਮੰਨ ਲਓ ਆਹੀ ਪ੍ਰਿੰਟ ਪਿਆ ਹੋਇਆ ਇਹ, ਤੇ ਆਹ ਟੇਬਲ ਆ ਗਿਆ, ਤੇ ਇਹਨਾਂ ਆ ਗਈਆਂ ਇੱਦਾਂ ਦੀਆਂ ਹੈਵੀ ਚੇਅਰਾਂ। ਠੀਕ ਆ, ਚਾਲੀ ਹਜ਼ਾਰ 'ਚ ਸੈੱਟ ਤਿਆਰ ਹੋਊਗਾ ਕੰਪਲੀਟ। ਇੱਦਾਂ ਹੈਵੀ ਚੇਅਰਾਂ, ਗਲਾਈ 'ਚ ਟੇਬਲ ਆਹ ਇੱਦਾਂ ਬਣਿਆ ਹੋਇਆ, ਗਲਾਈ 'ਚ ਟੇਬਲ, ਤੇ ਪ੍ਰਾਈਸ ਚਾਲੀ ਹਜ਼ਾਰ ਰੁਪਏ 'ਚ। ਇੱਦਾਂ ਨੋਰਮਲ ਪਾਵਿਆਂ ਵਾਲਾ ਟੇਬਲ ਲੈਣਾ ਤਾਂ ਛੱਤੀ ਹਜ਼ਾਰ ਰੁਪਏ 'ਚ। ਠੀਕ ਹੈ ਜੀ, ਬਹੁਤ ਚੱਲਦਾ, ਤਿਆਰ ਹੋ ਰਹੇ ਆ ਪੀਸ ਹੁਣ ਦੁਬਾਰਾ ਆਪਣੇ ਕੋਲੇ। ਇੱਕ ਆ ਜਾਂਦਾ ਲੈਦਰ ਸਵੈਟ 'ਚ ਫੈਬਰਿਕ ਡਿਜ਼ਾਈਨ ਲੱਗਿਆ, ਦੇਖੋ ਤੁਸੀਂ ਸੋਫੇ ਦਾ ਸਾਰਾ ਜੀ। ਦਸ ਬਾਈ ਦਸ ਐਲ 'ਚ ਸਾਈਜ਼ ਆ ਜੀ, ਸਾਢੇ ਪੰਜ ਫੁੱਟ ਦਾ ਟੂ ਸੀਟਰ ਨਾਲ ਇਹਦੇ, ਸਾਢੇ ਤਿੰਨ ਬਾਈ ਸਾਢੇ ਤਿੰਨ ਦਾ ਟੇਬਲ, ਗੋਲਡਨ ਪਾਵੇ, ਨਾਲ ਦੋ ਪਫੀਆਂ। ਤੇ ਪ੍ਰਾਈਸ ਦੀ ਗੱਲ ਕਰੀਏ ਆਪਣਾ, ਇਹਦਾ ਪ੍ਰਾਈਸ ਹੈਗਾ ਪਚਵੰਜਾ ਹਜ਼ਾਰ ਰੁਪਏ ਜੀ ਇਹਦਾ ਸਾਰੇ ਸੋਫੇ ਦਾ ਪਚਵੰਜਾ ਹਜ਼ਾਰ ਰੁਪਏ, ਲੈਦਰ ਸਵੈਟ ਲਾ ਕੇ ਸਾਰੇ ਦੀ। ਤੇ ਫਿਰ ਆ ਜਾਂਦਾ ਜੀ ਕੁਲਟ ਵਾਲਾ ਡਿਜ਼ਾਈਨ, ਆਹ ਸਾਰੀ ਕੁਲਟ ਹੋਈ ਹੋਈ ਆ, ਥ੍ਰੀ ਡੀ ਪ੍ਰਿੰਟ ਹੋਊਗਾ। ਪਾਵੇ ਦੇਖੋ ਕਟਿੰਗ ਵਾਲੇ ਪਾਵੇ ਲੱਗੇ ਆ ਡਿਜ਼ਾਈਨਿੰਗ ਪਾ ਕੇ, ਤੇ ਆ ਪਾਈਪਿੰਗ ਲੱਗੀ ਹੋਈ ਹੈ ਸਾਈਡ ਤੇ ਡਿਜ਼ਾਈਨਿੰਗ ਵਾਸਤੇ। ਜੇ ਇਹਦੀ ਪ੍ਰਾਈਸ ਦੀ ਗੱਲ ਕਰੀਏ ਸਾਰੇ ਸੋਫੇ ਦੀ, ਗਿਆਰਾਂ ਸੀਟਾਂ ਨੇ ਇਹ 'ਚ, ਤੇ ਸੱਠ ਹਜ਼ਾਰ ਰੁਪਏ ਪ੍ਰਾਈਸ ਹੈ ਜੀ। ਦੋ ਸਾਲ ਦੀ ਗਾਰੰਟੀ ਆ। ਮਾਰਕੀਟ 'ਚ ਕੋਈ ਪੰਜ ਸਾਲ ਦੀ, ਕੋਈ ਦਸ ਸਾਲ ਦੀ ਦਿੰਦਾ, ਦੋ ਸਾਲ ਦੀ ਹੈ ਜੀ, ਲਿਖ ਕੇ ਲੈ ਲਓ।
ਉਦੋਂ ਬਾਅਦ ਯੂ ਸ਼ੇਪ 'ਚ ਸੋਫਾ ਜੀ ਬਹੁਤ ਚੱਲਦੇ ਆ। ਜੇ ਤੁਹਾਡੇ ਰੂਮ 'ਚ ਸਪੇਸ ਹੈਗੀ ਹੈ ਨੌ ਬਾਈ ਬਾਰਾਂ ਬਾਈ ਨੌ, ਤਾਂ ਸੋਫਾ ਜੀ ਸੋਲਾਂ ਸੀਟਾਂ ਨੇ ਇਹ 'ਚ, ਨਾਲ ਇੰਕਲੂਡ ਟੇਬਲ ਸੀਟਾਂ 'ਚ ਹੀ ਕਾਊਂਟ ਹੁੰਦਾ ਜੀ। ਬਹੁਤ ਕਸਟਮਰ ਆਉਂਦੇ ਜੀ ਟੇਬਲ ਫ੍ਰੀ ਆ, ਤਾਂ ਟੇਬਲ ਸੀਟਾਂ 'ਚ ਨਹੀਂ ਕਾਊਂਟ, ਟੇਬਲ ਸੀਟ 'ਚ ਹੀ ਕਾਊਂਟ ਹੁੰਦਾ। ਕੋਈ ਡੇਢ ਸੀਟ 'ਚ ਕਰਦੇ ਆ, ਕੋਈ ਦੋ ਸੀਟ 'ਚ, ਟੇਬਲ ਦੇ ਹਿਸਾਬ ਨਾਲ। ਤੇ ਆ ਸਾਰੇ ਸੋਫੇ ਦੀ ਪ੍ਰਾਈਸ ਦੀ ਗੱਲ ਕਰੀਏ ਤਾਂ ਸੱਠ ਹਜ਼ਾਰ ਰੁਪਈਆ ਪ੍ਰਾਈਸ ਆ ਸਾਰੇ ਦਾ। ਕਾਜੂ ਵਾਲਾ ਡਿਜ਼ਾਈਨ ਕਹਿੰਦੇ ਆਪਾਂ ਇਹਨੂੰ। ਤੇ ਇਹ 'ਚ ਕੱਪ ਹੋਲਡਰ ਵੀ ਲੱਗਿਆ ਹੋਇਆ, ਇਹ 'ਚ ਸਟੋਰੇਜ ਵੀ ਆ, ਕੱਪ ਹੋਲਡਰ ਵੀ ਆ ਗਿਆ ਜੀ। ਇੱਕ ਆਹ ਆ ਜਾਂਦਾ ਪੋਲਿਸ਼ ਵਾਲਾ ਡਿਜ਼ਾਈਨ ਵਾਲਾ ਜੀ, ਸੀ ਬਾਜੂ ਆਪਾਂ ਇਹਨੂੰ ਕਹਿੰਦੇ ਆ, ਸੀ ਬਾਜੂ ਆ, ਪਾਲਿਸ਼ ਹੋਈ ਹੋਈ ਹੈ ਸਾਰੀ ਆਹ ਜੀ। ਲੈਦਰ ਸਵੈਡ ਫੈਬਰਿਕ ਲੱਗਿਆ ਹੋਇਆ। ਇਹ 'ਚ ਆਪਾਂ ਟੇਬਲ ਦਾ ਸਾਈਜ਼ ਬੜਾ ਕਰਤਾ, ਤਿੰਨ ਬਾਈ ਚਾਰ ਦਾ ਟੇਬਲ ਆ ਗਿਆ, ਪਲੇਨ ਗਲਾਸ ਆ। ਤੇ ਪ੍ਰਾਈਜ਼ ਆਪਾਂ ਦਵਾਂਗੇ ਸਿਰਫ ਤੇ ਸਿਰਫ ਅਠਵੰਜਾ ਹਜ਼ਾਰ ਰੁਪਈਏ ਦਾ। ਇਹ 'ਚ ਕਾਰਨਰ ਫਿਕਸ ਕੀਤੇ ਹੋਏ ਆ, ਉਹ 'ਚ ਸੀਗੇ ਲੂਜ਼ ਕਾਰਨਰ, ਉਹ ਕਾਰਨਰ ਲਹਿਦਾ ਸੀ, ਇਹ 'ਚ ਫਿਕਸ ਆ ਗਏ। ਇਹ ਪ੍ਰਾਈਜ਼ ਇਹਦਾ ਦੋ ਹਜ਼ਾਰ ਰੁਪਈਆ ਘੱਟ ਗਿਆ ਜੀ, ਅਠਵੰਜਾ ਹਜ਼ਾਰ ਰੁਪਈਆ ਪ੍ਰਾਈਜ਼ ਇਹਦਾ। ਤੇ ਬਹੁਤ ਕਸਟਮਰ ਨੂੰ ਦੀਵਾਨ ਵਾਲਾ ਚਾਹੀਦਾ ਜੀ, ਦੀਵਾਨ ਬੈੱਡ ਇੱਕ ਸਾਈਡ 'ਤੇ ਚਾਹੀਦਾ, ਉਹਨਾਂ ਵਾਸਤੇ ਦੀਵਾਨ ਬਣਾਤਾ ਆਪਾਂ ਸਾਈਡ 'ਤੇ। ਸਾਈਜ਼ ਹੈਗਾ ਨੌ ਬਾਈ ਬਾਰਾਂ ਬਾਈ ਸਾਢੇ ਸੱਤ। ਨਾਲ ਦੋ ਆ ਗਈਆਂ ਚੇਅਰਾਂ ਆ, ਬਹੁਤ ਚੇਅਰਾਂ ਹੈਵੀ ਚੇਅਰਾਂ ਨੇ, ਖੁੱਲ੍ਹਾ ਡੁੱਲਾ ਬੰਦਾ ਬੈਠ ਸਕਦਾ ਇਹਦੇ ਉੱਪਰ ਜੀ। ਤੇ ਥ੍ਰੀ ਡੀ ਪ੍ਰਿੰਟ ਆ ਗਿਆ ਇਹਦੇ ਉੱਪਰ, ਗੋਲਡਨ ਪਾਵੇ। ਇਹ 'ਚ ਵੀ ਕੱਪ ਹੋਲਡਰ ਨਹੀਂ ਹੈਗਾ, ਇਹ 'ਚ ਆਪਾਂ ਲਾਤੀ ਸਟੋਰੇਜ ਸਮਾਨ ਰੱਖਣ ਨੂੰ। ਜੇ ਪ੍ਰਾਈਸ ਦੀ ਗੱਲ ਕਰੀਏ, ਥ੍ਰੀ ਡੀ ਗਲਾਸ ਲਓਗੇ ਇਕਾਹਠ ਹਜ਼ਾਰ ਰੁਪਈਆ, ਪਲੇਨ ਗਲਾਸ ਲਓਗੇ ਸੱਠ ਹਜ਼ਾਰ ਰੁਪਈਆ ਜੀ। ਕਲਰ ਤੁਸੀਂ ਆਰਡਰ 'ਤੇ ਚੇਂਜ ਕਰਵਾ ਸਕਦੇ ਹੋ ਕਿਸੇ ਵੀ ਸੋਫੇ ਦਾ ਫੈਬਰਿਕ ਦੇ ਹਿਸਾਬ ਨਾਲ, ਠੀਕ ਹੈ ਜੀ। ਖੁਦ ਦੀ ਮੈਨੂਫੈਕਚਰਿੰਗ ਆ ਜੀ, ਆਪਾਂ ਤਾਂ ਰੇਟ ਆਪਾਂ ਇਹ ਦਿੱਤੇ ਆ ਸਾਰੇ ਸਮਾਨ ਦੇ। ਤੇ ਸਾਰੀ ਟਾਹਲੀ ਦਾ ਜਿੰਨੇ ਲੱਕੜ ਲੱਗਦੀ ਆ ਸਾਰੀ ਇਹਨੂੰ ਡਾਈਨਿੰਗ ਟੇਬਲ ਨੂੰ ਸਾਰੀ ਟਾਹਲੀ ਲੱਗਦੀ ਆ। ਭਰਾਈ ਆਪਾਂ ਹੈਵੀ ਕਰਦੇ ਆ, ਨਮਾਰ ਵਗੈਰਾ ਪਾ ਕੇ ਸਾਰੀ ਬੱਤੀ ਡੈਕਸੀ ਦੀ ਫੋਮ ਲਾਉਂਦੇ ਆ ਆਪਾਂ। ਤੇ ਦੋ ਸਾਲ ਦੀ ਗਾਰੰਟੀ ਦਿੰਦੇ ਆ ਆਪਾਂ ਸੀਟ ਦੀ, ਭਾਵੇਂ ਸੋਫਾ ਹੋਵੇ ਭਾਵੇਂ ਡਾਈਨਿੰਗ ਟੇਬਲ ਹੋਵੇ। ਆ ਇੱਧਰ ਆਪਣੀ ਆ ਜਾਂਦੀ ਆ ਫੈਕਟਰੀ, ਦਿਖਾ ਦੇ ਭਾਂ ਦੀ। ਆ ਦੇਖੋ ਪਾਲਿਸ਼ ਹੋ ਰਹੀ ਹੈ, ਡਾਈਨਿੰਗ ਟੇਬਲ ਦੀ ਫਿਨਿਸ਼ਿੰਗ ਹੋ ਰਹੀ ਹੈ ਸਾਰੀ, ਆਹ ਤਿਆਰ ਹੋ ਕੇ। ਹੋਰ ਦਿਖਾ ਦਈਏ। ਤੇ ਇੱਧਰ ਬਣਦੇ ਆ ਬੈੱਡ ਵਗੈਰਾ ਸਾਰੇ, ਆਹ ਲੱਗਿਆ ਹੋਇਆ ਕਾਰੀਗਰ, ਨਵੇਂ ਨਵੇਂ ਡਿਜ਼ਾਈਨ ਪੈਂਦੇ ਆ। ਤੁਸੀਂ ਆਰਡਰ ਤੇ ਕੋਈ ਵੀ ਸਮਾਨ ਤਿਆਰ ਤਿਆਰ ਕਰਵਾ ਸਕਦੇ ਹੋ ਮਨਪਸੰਦ ਦਾ।
ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਇਆ ਡਾਈਨਿੰਗ ਟੇਬਲ, ਸੋਫੇ, ਅਲਮਾਰੀਆਂ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਆ, ਲਾਈਕ ਸ਼ੇਅਰ ਜ਼ਰੂਰ ਕਰਨਾ। ਬਾਕੀ ਜੇ ਤੁਹਾਡੀ ਕੋਈ ਵੀ ਇਨਕੁਆਇਰੀ ਆ ਤਾਂ ਤੁਸੀਂ ਇਹਨਾਂ ਨਾਲ ਇੰਸਟਾਗ੍ਰਾਮ ਤੇ ਕੰਟੈਕਟ ਕਰ ਸਕਦੇ ਹੋ। ਇੰਸਟਾਗ੍ਰਾਮ ਆਈਡੀ ਆ ਇੰਦਰ ਗਿੱਲ ਬਾਰਾਂ ਜ਼ੀਰੋ ਜ਼ੀਰੋ ਇੱਕ, ਤੇ ਬਾਕੀ ਮੈਂ ਸਕਰੀਨ ਤੇ ਵੀ ਚਲਾ ਦਿੰਦਾ ਆਈਡੀ, ਬਾਕੀ ਨੰਬਰ ਵੀ ਆਪਾਂ ਚਲਾ ਦਿੰਦੇ ਹਾਂ। ਤੁਸੀਂ ਕੋਈ ਵੀ ਗੱਲ ਕਰਨੀ ਹੈ, ਕੋਈ ਵੀ ਤੁਹਾਡਾ ਸਵਾਲ ਹੋਵੇ, ਤੁਸੀਂ ਪੁੱਛ ਸਕਦੇ ਹੋ ਐਨੀ ਟਾਈਮ ਮੈਸੇਜ ਕਰਕੇ, ਕਾਲ ਕਰਕੇ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਆ, ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਬਾਕੀ ਜੇ ਤੁਸੀਂ ਬੈੱਡਾਂ ਦੀ ਕਲੈਕਸ਼ਨ ਦੇਖਣੀ ਆ ਤਾਂ ਆਪਾਂ ਪਹਿਲਾਂ ਵੀਡੀਓ ਪਾਈ ਹੋਈ ਆ, ਤੁਸੀਂ ਉਹ 'ਤੇ ਜਾ ਕੇ ਦੇਖ ਸਕਦੇ ਹੋ। ਆਪਣੇ ਚੈਨਲ ਤੇ ਵੀਡੀਓ ਪਈ ਹੋਈ ਹੈ ਬੈੱਡਾਂ ਦੀ।
ਤੁਸੀਂ ਇਹ ਬੈੱਡ ਦੇਖ ਸਕਦੇ ਹੋ, ਇਹਦੇ ਵਿੱਚ ਆਪਾਂ ਤੁਹਾਨੂੰ ਸੋਫੇ ਦਿਖਾਇਆ, ਅਲਮਾਰੀਆਂ ਦਿਖਾਈਆਂ, ਡਾਈਨਿੰਗ ਟੇਬਲ ਦਿਖਾਏ ਨੇ। ਤੇ ਬਾਕੀ ਮੈਂ ਨਾ ਨੰਬਰ ਪਾਤਾ ਤੇ ਕਿਸੇ ਵੀ ਟਾਈਮ ਤੁਸੀਂ ਕਾਲ ਕਰਕੇ ਇਹਨਾਂ ਨਾਲ ਕੋਈ ਵੀ ਗੱਲ ਤੁਸੀਂ ਕਰ ਸਕਦੇ ਹੋ। ਤੇ ਠੀਕ ਆ ਜੀ, ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ ਤੇ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।